ਧੰਨ ਸਿੱਖੀ ਧੰਨ ਸਿੱਖੀ ਧੰਨ ਸਿੱਖੀਐ, ਵਾਜਾਂ ਵਾਲੇ ਗੁਰਾ ਤੇਰੀ ਧੰਨ ਸਿੱਖੀਐ।
ਧੰਨ ਸਿੱਖੀ ਧੰਨ ਸਿੱਖੀ ਧੰਨ ਸਿੱਖੀਐ, ਵਾਜਾਂ ਵਾਲੇ ਗੋਰਾ ਤੇਰੀ ਧੰਨ ਸਿੱਖੀਐ।
ਧੰਨ ਸਿੱਖੀ ਧੰਨ ਸਿੱਖੀ ਧੰਨ ਸਿੱਖੀਐ, ਕਲਗੀਆਂ ਵਾਲੇ ਗੁਰਾ ਤੇਰੀ ਧੰਨ ਸਿੱਖੀਐ।
ਧੰਨ ਸਿੱਖੀ ਧੰਨ ਸਿੱਖੀ ਧੰਨ ਸਿੱਖੀਐ, ਕਲਗੀਆਂ ਵਾਲੇ ਗੋਰਾ ਤੇਰੀ ਧੰਨ ਸਿੱਖੀਐ।
ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰੂ ਸਿੱਖਾਂ ਦੇ। ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰੂ ਸਿੱਖਾਂ ਦੇ।
ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰੂ ਸਿੱਖਾਂ ਦੇ। ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰੂ ਸਿੱਖਾਂ ਦੇ।
ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰਾਂ ਸਿੱਖਾਂ ਦੇ। ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰੂ ਸਿੱਖਾਂ ਦੇ।
ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰਾਂ ਸਿੱਖਾਂ ਦੇ। ਜਿਨ੍ਹਾਂ ਗੁਰਾਂ ਨਾਲ ਪ੍ਰੀਤ ਨਿਭਾਈ, ਧੰਨ ਉਹਨਾਂ ਗੁਰਾਂ ਸਿੱਖਾਂ ਦੇ।
ਪਿੱਠ ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ।
ਨਾ ਪਿੱਠ ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ।
ਨਾ ਪਿੱਠ
ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ।
ਨਾ ਪਿੱਠ ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ।
ਨਾ ਪਿੱਠ ਦਿਖਲਾਈ ਸ਼ੇਰਾਂ ਨੇ, ਨਾ ਪਿੱਠ ਦਿਖਲਾਈ ਸ਼ੇਰਾਂ ਨੇ।
ਧੰਨ ਗੁਰੂ ਧੰਨ ਸਿੱਖੀ ਵਾਵਾ, ਧੰਨ ਗੁਰੂ ਧੰਨ ਸਿੱਖੀ।
ਧੰਨ ਗੁਰੂ ਧੰਨ ਸਿੱਖੀ
ਵਾਵਾ, ਧੰਨ ਗੁਰੂ ਧੰਨ ਸਿੱਖੀ।
ਧੰਨ ਗੁਰੂ ਧੰਨ ਸਿੱਖੀ ਵਾਵਾ, ਧੰਨ ਗੁਰੂ ਧੰਨ ਸਿੱਖੀ। ਧੰਨ ਗੁਰੂ ਧੰਨ ਸਿੱਖੀ ਵਾਵਾ, ਧੰਨ ਗੁਰੂ ਧੰਨ ਸਿੱਖੀ।
ਧੰਨ ਧੰਨ ਮਾਤਾ ਭਾਗੋ ਜੀਓ, ਧੰਨ ਧੰਨ ਮਾਤਾ ਭਾਗੋ ਜੀਓ, ਧੰਨ ਧੰਨ ਮਾਤਾ ਭਾਗੋ ਜੀਓ।
ਧੰਨ ਧੰਨ ਮਾਤਾ ਭਾਗੋ ਜੀਓ।
ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ।
ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ।
ਧੰਨ ਧੰਨ ਭਾਈ ਮਹਾ ਸਿੰਘ ਜੀ, ਧੰਨ ਧੰਨ ਭਾਈ ਮਹਾ ਸਿੰਘ ਜੀ।
ਧੰਨ ਧੰਨ ਭਾਈ ਮਹਾ ਸਿੰਘ ਜੀ, ਧੰਨ ਧੰਨ ਭਾਈ ਮਹਾ ਸਿੰਘ ਜੀ।
ਧੰਨ ਗੁਰਾਂ ਦੇ ਪੰਜ ਪਿਆਰੇ, ਧੰਨ ਗੁਰਾਂ ਦੇ ਪੰਜ ਪਿਆਰੇ।
ਧੰਨ ਗੁਰਾਂ ਦੇ ਪੰਜ ਪਿਆਰੇ, ਧੰਨ ਗੁਰਾਂ ਦੇ ਪੰਜ ਪਿਆਰੇ।
ਧੰਨ ਗੁਰਾਂ ਦੇ ਸਾਹਿਬਜ਼ਾਦੇ, ਧੰਨ ਗੁਰਾਂ ਦੇ ਸਾਹਿਬਜ਼ਾਦੇ।
ਧੰਨ ਗੁਰਾਂ ਦੇ ਸਾਹਿਬਜ਼ਾਦੇ, ਧੰਨ ਗੁਰਾਂ ਦੇ ਸਾਹਿਬਜ਼ਾਦੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੈ ਖੇਤ।
ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੈ ਖੇਤ।
ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ।
ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਗੁਰਾਂ ਦੇ ਚਾਲੀ ਮੁਕਤੇ, ਧੰਨ ਗੁਰਾਂ ਦੇ ਚਾਲੀ ਮੁਕਤੇ।
ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ।
ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ।
ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ।
ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ।
ਵਾਹਿਗੁਰੂ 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 ਵਾਹਿਗੁਰੂ।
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 ਪ੍ਰਣਾਮ ਸ਼ਹੀਦਾਂ ਨੂੰ ਸਾਡੀ ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ
ਸ਼ਹੀਦਾਂ ਨੂੰ ਸਾਡੀ ਪ੍ਰਣਾਮ ਸ਼ਹੀਦਾਂ ਨੂੰ,
ਸਾਡੀ ਪ੍ਰਣਾਮ ਸ਼ਹੀਦਾਂ ਨੂੰ, ਸਾਡੀ ਪ੍ਰਣਾਮ ਸ਼ਹੀਦਾਂ ਨੂੰ,
ਸਾਡੀ ਪ੍ਰਣਾਮ ਸ਼ਹੀਦਾਂ ਨੂੰ, ਸਾਡੀ ਪ੍ਰਣਾਮ ਸ਼ਹੀਦਾਂ ਨੂੰ,
ਪ੍ਰਣਾਮ ਸ਼ਹੀਦਾਂ ਨੂੰ ਸਾਡੀ ਪ੍ਰਣਾਮ ਸ਼ਹੀਦਾਂ ਨੂੰ,
ਪ੍ਰਣਾਮ ਸ਼ਹੀਦਾਂ ਨੂੰ ਸਾਡੀ ਪ੍ਰਣਾਮ ਸ਼ਹੀਦਾਂ ਨੂੰ।
ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ,
ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ,
ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ,
ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਸਾਡੀ ਪ੍ਰਣਾਮ ਸ਼ਹੀਦਾਂ ਨੂੰ,
ਪ੍ਰਣਾਮ ਸ਼ਹੀਦਾਂ ਨੂੰ ਸਾਡੀ ਪ੍ਰਣਾਮ ਸ਼ਹੀਦਾਂ ਨੂੰ।
ਮਾਘ ਮੱਜਨ ਸੰਗ ਸਾਧੂਆਂ, ਮਾਘ ਮੱਜਨ ਸੰਗ ਸਾਧੂਆਂ,
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ,
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ,
ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ।
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ,
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ।
ਜਨਮ ਕਰਮ ਮਲ ਉਤਰੈ, ਜਨਮ ਕਰਮ ਮਲ ਉਤਰੈ,
ਜਨਮ ਕਰਮ ਮਲ ਉਤਰੈ, ਜਨਮ ਕਰਮ ਮਲ ਉਤਰੈ।
ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ,
ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ।
ਕਾਮ ਕ੍ਰੋਧ ਨ ਮੋਹੀਐ, ਕਾਮ ਕ੍ਰੋਧ ਨ ਮੋਹੀਐ,
ਕਾਮ ਕ੍ਰੋਧ ਨ ਮੋਹੀਐ, ਕਾਮ ਕ੍ਰੋਧ ਨ ਮੋਹੀਐ।
ਵਿਨਸੈ ਲੋਭ ਸੁਆਨ, ਵਿਨਸੈ ਲੋਭ ਸੁਆਨ,
ਬਿਨਸੈ ਲੋਭ ਸੁਆਨ, ਬਿਨਸੈ ਲੋਭ ਸੁਆਨ।
ਸੱਚੈ ਮਾਰਗ ਚੱਲਦਿਆਂ, ਸੱਚੈ ਮਾਰਗ ਚੱਲਦਿਆਂ,
ਸੱਚੇ ਮਾਰਗ ਚੱਲਦਿਆਂ, ਸੱਚੇ ਮਾਰਗ ਚੱਲਦਿਆਂ।
ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ,
ਉਸਤਤ ਕਰੇ ਜਹਾਨ, ਉਸਤਤ ਕਰੇ ਜਹਾਨ।
ਅੱਠ ਸੱਠ ਤੀਰਥ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ।
ਅੱਠ ਸੱਠ ਤੀਰਥ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ।
ਅੱਠ ਸੱਠ ਤੀਰਥ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ।
ਅੱਠ ਸੱਠ ਤੀਰਥ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ।
ਜੀ ਦਇਆ ਪਰਵਾਨ, ਜੀ ਦਇਆ ਪਰਵਾਨ।
ਜੀ ਦਇਆ ਪਰਵਾਨ, ਜੀ ਦਇਆ ਪਰਵਾਨ।
ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਜਿਸਨੂੰ ਦੇਵੈ ਦਇਆ ਕਰ, ਜਿਸਨੂੰ ਦੇਵੈ ਦਇਆ ਕਰ।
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 ਸੋਈ ਪੁਰਖ ਸੁਜਾਨ, ਸੋਈ ਪੁਰਖ ਸੁਜਾਨ।
ਸੋਈ ਪੁਰਖ ਸੁਜਾਨ, ਸੋਈ ਪੁਰਖ ਸੁਜਾਨ।
ਜਿਨਾ ਮਿਲਿਆ ਪ੍ਰਭ ਆਪਣਾ, ਜਿਨਾ ਮਿਲਿਆ ਪ੍ਰਭ ਆਪਣਾ।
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 ਨਾਨਕ ਤਿਨ ਕੁਰਬਾਨ, ਨਾਨਕ ਤਿਨ ਕੁਰਬਾਨ।
ਨਾਨਕ ਤਿਨ ਕੁਰਬਾਨ, ਨਾਨਕ ਤਿਨ ਕੁਰਬਾਨ।
ਮਾਘ ਸੁੱਚੇ ਸੇ ਕਾਂਢੀਐ, ਮਾਘ ਸੁੱਚੇ ਸੇ ਕਾਂਢੀਐ।
ਮਾਘ ਸੁਚੇ ਸੇ ਕਾਢੀਐ, ਮਾਘ ਸੁਚੇ ਸੇ ਕਾਢੀਐ।
ਜਿਨ ਪੂਰਾ ਗੁਰ ਮਿਹਰਬਾਨ, ਜਿਨ ਪੂਰਾ ਗੁਰ ਮਿਹਰਬਾਨ।
ਜਿਨ ਪੂਰਾ ਗੁਰ ਮਿਹਰਬਾਨ, ਜਿਨ ਪੂਰਾ ਗੁਰ ਮਿਹਰਬਾਨ।
ਮਾਘ ਸੁੱਚੇ ਸੇ ਕਾਂਢੀਐ, ਮਾਘ ਸੁੱਚੇ ਸੇ ਕਾਂਢੀਐ।
ਸਾਧ ਸੁਚੇ ਸੇ ਕਾਢੀਐ, ਸਾਧ ਸੁਚੇ ਸੇ ਕਾਢੀਐ।
ਜਿਨ ਪੂਰਾ ਗੁਰ ਮਿਹਰਬਾਨ, ਜਿਨ ਪੂਰਾ ਗੁਰ ਮਿਹਰਬਾਨ।
ਜਿਨ ਪੂਰਾ ਗੁਰ ਮਿਹਰਬਾਨ, ਜਿਨ ਪੂਰਾ ਗੁਰ ਮਿਹਰਬਾਨ।
ਮਾਘ ਮੱਜਨ ਸੰਗ ਸਾਧੂਆਂ, ਮਾਘ ਮੱਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ।
ਵਾਹਿਗੁਰੂ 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 ਵਾਹਿਗੁਰੂ।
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 ਕਲੰਗੀ ਵਾਲਿਆ ਟੁੱਟੀ ਗੰਢ ਲੈ ਸਾਡੀ, ਬਾਜਾਂ ਵਾਲਿਆ ਟੁੱਟੀ ਗੰਢ ਲੈ ਸਾਡੀ।
ਬਾਜਾਂ ਵਾਲਿਆ ਟੁੱਟੀ ਗੰਢ ਲੈ ਸਾਡੀ, ਬਾਜਾਂ ਵਾਲਿਆ ਟੁੱਟੀ ਗੰਢ ਲੈ ਸਾਡੀ।
ਕਲਗੀ ਵਾਲਿਆ ਟੁੱਟੀ ਗੰਢ ਲੈ ਸਾਡੀ, ਬਾਜਾਂ ਵਾਲਿਆ ਟੁੱਟੀ ਗੰਢ ਲੈ ਸਾਡੀ।
ਕਲਗੀ ਵਾਲਿਆ ਟੁੱਟੀ ਗੰਢ ਲੈ ਸਾਡੀ, ਬਾਜਾਂ ਵਾਲਿਆ ਟੁੱਟੀ ਗੰਢ ਲੈ ਸਾਡੀ।
ਨੀਲੇ ਵਾਲਿਆ ਟੁੱਟੀ ਗੰਢ ਲੈ ਸਾਡੀ, ਅੰਮ੍ਰਿਤ ਵਾਲਿਆ ਟੁੱਟੀ ਗੰਢ ਲੈ ਸਾਡੀ।
ਨੀਲੇ ਵਾਲਿਆ ਟੁੱਟੀ ਗੰਢ ਲੈ ਸਾਡੀ, ਅੰਮ੍ਰਿਤ ਵਾਲਿਆ ਟੁੱਟੀ ਗੰਢ ਲੈ ਸਾਡੀ।
ਹੇਮਕੁੰਟ ਵਾਲਿਆ ਟੁੱਟੀ ਗੰਢ ਲੈ ਸਾਡੀ, ਸੱਚਖੰਡ ਵਾਲਿਆ ਟੁੱਟੀ ਗੰਢ ਲੈ ਸਾਡੀ।
ਹੇਮਕੁੰਡ ਵਾਲਿਆ ਟੁੱਟੀ ਗੰਢ ਲੈ ਸਾਡੀ, ਸੱਚਖੰਡ ਵਾਲਿਆ ਟੁੱਟੀ ਗੰਢ ਲੈ ਸਾਡੀ।
ਪ੍ਰਣਾਮ ਸ਼ਹੀਦਾਂ ਨੂੰ ਸਾਡੀ, ਪ੍ਰਣਾਮ ਸ਼ਹੀਦਾਂ ਨੂੰ।
ਪ੍ਰਣਾਮ ਸ਼ਹੀਦਾਂ ਨੂੰ ਸਾਡੀ, ਪ੍ਰਣਾਮ ਸ਼ਹੀਦਾਂ ਨੂੰ।
ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ।
ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ।
ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ।
ਨੇ ਜਿੰਦੜੀ ਗੁਰਾਂ ਤੋਂ ਵਾਰੀ, ਜਿਨ੍ਹਾਂ ਨੇ ਜਿੰਦੜੀ ਗੁਰਾਂ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਸਾਡੀ, ਪ੍ਰਣਾਮ ਸ਼ਹੀਦਾਂ ਨੂੰ।
ਪ੍ਰਣਾਮ ਸ਼ਹੀਦਾਂ ਨੂੰ ਸਾਡੀ, ਪ੍ਰਣਾਮ ਸ਼ਹੀਦਾਂ ਨੂੰ।